ਪੰਜਾਬ ਨੇ ਬਚਣਾ ਤਾਂ ਜੇ ਸਾਨੂੰ ਨਹਿਰੀ ਪਾਣੀ ਦੇਣਗੇ 12 ਮਹੀਨੇ 30 ਦਿਨ। ਇੱਥੇ ਹੁਣ 160-70 ਫੁੱਟ ਤੇ ਮੋਟਰ ਹੈ ਇਸ ਟਾਈਮ। ਮਤਲਬ ਇਦੂੰ ਗਾਂਹ ਹਰ ਸਾਲ 10 ਫੁੱਟ ਦਾ ਪੀਸ ਪੈ ਜਾਂਦਾ। ਖਾਲੇ ਜਿੰਨੇ ਹੈਗੇ ਆ ਇੱਥੇ, ਤੁਹਾਨੂੰ ਮੈਂ ਇੱਥੇ ਦਿਖਾ ਦਿੰਦਾ ਆਲੇ ਦੁਆਲੇ, ਤਕਰੀਬਨ ਖਾਲੇ ਢਹੇ ਪਏ ਆ।
ਜਿਹੋ ਜਿਹਾ ਹੁਣ ਮਾਹੌਲ ਚੱਲ ਰਿਹਾ, ਆਉਂਦੇ 5-7 ਸਾਲਾਂ ਦੇ ਵਿੱਚ ਕਿਹੋ ਜਿਹੀ ਖਤਰਨਾਕ ਤਸਵੀਰ ਲੱਗਦੀ ਆ ਕਿ ਬਣ ਸਕਦੀ ਆ?
ਬਿਆਸ, ਸਤਲੁਜ ਤੇ ਰਾਵੀ ਤਿੰਨਾਂ ਦਾ ਵੀ ਇਹਦਾ ਪਾਣੀ ਜਿਹੜਾ ਉਹ ਤੋਂ 50% ਤੋਂ ਵੱਧ ਰਾਜਸਥਾਨ ਲੈ ਜਾਂਦਾ। ਉਹ ਇੱਕ ਆਪਦੇ ਆਪ 'ਚ ਮੇਜਰ ਇਸ਼ੂ ਆ। ਰਾਜਸਥਾਨ ਫੀਡਰ, ਇੰਦਰਾ ਗਾਂਧੀ ਕਨਾਲ ਜਿਹਨੂੰ ਆਪਾਂ ਕਹਿੰਦੇ, ਉਹ ਲਗਾਤਾਰ 12 ਮਹੀਨੇ 30 ਦਿਨ ਵਗੀ ਜਾਂਦੀ ਤੇ ਉੱਥੇ ਉਹ ਐਗਰੀਕਲਚਰ 'ਚ ਵੀ ਨਹੀਂ, ਉੱਥੇ ਰਿਫਾਈਨਰੀਆਂ ਨੂੰ ਦੇਣ ਲੱਗੇ ਹੋਏ ਆ ਪਾਣੀ। ਪਿੱਛੇ ਜਿਹੇ ਗੱਲ ਵੀ ਚੱਲੀ ਆ ਪਟਵਾਰੀਆਂ ਵਾਲੀ, ਤੁਸੀਂ ਸੁਣਿਆ ਹੋਣਾ ਪਟਵਾਰੀਆਂ ਨੂੰ ਕਿ ਜੀ ਤੁਸੀਂ ਲਿਖ ਦਿਓ ਕਿ ਅਸੀਂ ਪਾਣੀ ਸਾਰੇ ਕਿਤੇ ਹਰ ਖੇਤ ਤੱਕ ਦੇਤਾ, ਪਰ ਹਾਲਤ ਹਰ ਖੇਤ ਤੱਕ ਦੇਣ ਵਾਲੀ ਹੈ ਨਹੀਂ। ਪਰ ਸਰਕਾਰ ਇਹ ਹੈ ਵੀ ਹਰ ਕੁਝ ਐਡਵਰਟਾਈਜ਼ਮੈਂਟ ਕਰਨਾ ਚਾਹੁੰਦੀ ਹੈ। ਉਹਨਾਂ ਨੂੰ ਐ ਵੀ ਜੇ ਲਿਖ ਦੇਣ ਪਟਵਾਰੀ ਸਾਨੂੰ ਤਾਂ ਅਸੀਂ ਐਡਵਰਟਾਈਜ਼ਮੈਂਟ ਕਰੀਏ ਜੀ ਅਸੀਂ ਪਹੁੰਚਦਾ ਕਰਤਾ ਪਾਣੀ।
ਪਰ ਪੰਜਾਬ ਦੇ ਹਿੱਸੇ ਕਿਉਂ ਆਇਆ ਕਿ ਪੰਜਾਬ ਦੀਆਂ ਨਹਿਰਾਂ ਸੁੱਕੀਆਂ, ਪੰਜਾਬ ਦਾ ਗਰਾਊਂਡ ਵਾਟਰ ਥੱਲੇ ਜਾ ਰਿਹਾ, ਪੰਜਾਬ ਦਾ ਪਾਣੀ ਜ਼ਹਿਰੀ ਵੀ ਹੋ ਰਿਹਾ, ਮਹਿੰਗਾ ਵੀ ਹੋ ਰਿਹਾ, ਮਿਲਣਾ ਮੁਸ਼ਕਲ ਹੁੰਦਾ ਜਾਂਦਾ ਹੁਣ ਤਾਂ।
ਆਹ ਜਿਹੜਾ ਜਿੱਥੇ ਆਪਾਂ ਖੜ੍ਹੇ ਆ, ਇਹ ਸੂਏ ਦੇ ਵਿੱਚ ਇਹ ਸੁੱਕਾ ਹੀ ਰਿਹਾ ਮੈਂ ਤਾਂ ਜਦੋਂ ਦੇਖਿਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਦੇ ਪੰਜ ਦਰਿਆਵਾਂ ਦੀ ਧਰਤੀ ਇਸ ਟਾਈਮ ਗਰਮੀ ਨਾਲ, ਤੱਤੀਆਂ ਲੋਆਂ ਦੇ ਨਾਲ ਪੂਰੀ ਤਰ੍ਹਾਂ ਝੰਬੀ ਪਈ ਆ। ਇਹਨਾਂ ਦਿਨਾਂ ਦੇ ਵਿੱਚ ਇੰਨੀ ਗਰਮੀ, ਇੰਨੀ ਤੱਤੀ ਲੋ ਵਗਦੀ ਆ, ਅੱਕ ਵੀ ਦੁੱਧ ਸੁਕਾ ਜਾਂਦੇ ਆ, ਪਸ਼ੂਆਂ ਦਾ ਵੀ ਦੁੱਧ ਸੁੱਕ ਜਾਂਦਾ ਤੇ ਆਸੇ-ਪਾਸੇ ਤੁਸੀਂ ਦਰਖਤ ਦੇਖੋਗੇ, ਉਹ ਵੀ ਸੁੱਕੇ ਮਿਲਣਗੇ ਤੁਹਾਨੂੰ। ਇੰਨੀ ਜ਼ਿਆਦਾ ਗਰਮੀ ਆ। ਇਸ ਗਰਮੀ ਦੇ ਵਿੱਚ ਖੇਤਾਂ ਦੇ ਵਿੱਚ ਜਦੋਂ ਫਸਲ ਬੀਜੋਗੇ ਤਾਂ ਲਾਜ਼ਮੀ ਪਾਣੀ ਦੀ ਲੋੜ ਪੈਂਦੀ ਆ, ਪਰ ਇਹਨਾਂ ਦਿਨਾਂ ਦੇ ਵਿੱਚ ਨਹਿਰਾਂ ਵੀ ਸੁੱਕੀਆਂ ਦੇਖਣ ਨੂੰ ਮਿਲੀਆਂ ਤੇ ਸੂਏ ਵੀ ਸੁੱਕੇ ਦੇਖਣ ਨੂੰ ਮਿਲੇ। ਆਖਰ ਕਾਰਨ ਕੀ ਆ? ਨਹਿਰਾਂ ਸੂਏ ਪੰਜਾਬ ਦੀ ਧਰਤੀ ਤੇ, ਪੰਜ ਦਰਿਆਵਾਂ ਦੀ ਧਰਤੀ ਤੇ ਸੁੱਕੇ ਕਿਉਂ ਆ? ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਜਗਸੀਰ ਢੁੱਡੀਕੇ, ਕਿਰਤੀ ਕਿਸਾਨ ਯੂਨੀਅਨ ਦੇ ਕਾਰਕੁਨ ਨੇ। ਜਗਸੀਰ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਤੁਹਾਡਾ ਵੀ, ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਕਰ ਰਹੇ ਹੋ ਇੱਥੇ ਗੱਲਬਾਤ ਪਾਣੀ ਤੇ, ਜਿਹੜਾ ਸਭ ਤੋਂ ਇੰਪੋਰਟੈਂਟ ਇਸ਼ੂ ਆ ਆਪਣਾ ਪਾਣੀ ਦਾ ਪੰਜਾਬ ਦਾ।
ਜੀ
ਤੇ ਜਿਵੇਂ ਤੁਸੀਂ ਐਕਸਪਲੇਨ ਕੀਤਾ ਹੀ ਆ ਵੀ ਸੁੱਕਿਆ ਪਿਆ ਸਭ ਕੁਛ, ਬਹੁਤ ਭੈੜੀ ਔੜ, ਬਹੁਤ ਜ਼ਿਆਦਾ ਮਤਲਬ ਸੁੱਕਾ, ਤੇ ਗਰਮੀ ਨੇ ਇਸ ਵਾਰੀ ਜਿੰਨੇ ਵੱਟ ਕੱਢੇ ਆ, ਇਹ ਮਤਲਬ ਇੱਥੇ ਪੰਜਾਬ ਦੇ ਜਿਹੜੇ ਇੱਥੇ ਰਹਿੰਦੇ ਲੋਕ ਉਹਨਾਂ ਨੂੰ ਪਤਾ ਹੀ ਆ। ਤੇ ਸਭ ਕੁਛ ਸੁਕਾਇਆ ਪਿਆ। ਉੱਪਰੋਂ ਜਿਹੜਾ ਇਹਨਾਂ ਨੇ ਸਰਕਾਰ ਨੇ ਜਿਹੜਾ ਇੱਥੇ ਸੀਗਾ ਕਿ ਪਾਣੀ ਦੇਣ ਦੀ ਗੱਲ, ਪਾਣੀ ਪਿਛਲੇ ਅਕਤੂਬਰ ਦਾ ਆਇਆ ਹੋਇਆ ਨਹਿਰਾਂ 'ਚ ਐਕਚੁਅਲੀ।
ਹਾਂ ਹੂੰ
ਖਾਸ ਕਰਕੇ ਕੁਛ ਏਰੀਏ ਇਹਨਾਂ ਦੇ ਹੋ ਸਕਦਾ ਕਿਤੇ ਕੁਛ ਇੱਕ ਅੱਧੀ ਜਿਹੜੀਆਂ ਨਹਿਰਾਂ 'ਚ ਕਿਤੇ ਛੱਡਿਆ ਹੋਵੇ, ਪਰ ਜ਼ਿਆਦਾਤਰ ਪੰਜਾਬ ਦਾ ਹਿੱਸਾ ਅਕਤੂਬਰ ਦਾ ਪਾਣੀ ਲੱਗਿਆ ਹੋਇਆ।
ਹਾਂ ਹੂੰ। ਪਰ ਸਰਕਾਰ ਦਾਅਵਾ ਕਰ ਰਹੀ ਹੈ ਕਿ ਪਾਣੀ ਆ ਜਿਹੜਾ ਉਹ ਬਹੁਤ ਆ ਕਿਸਾਨਾਂ ਕੋਲ, ਅਸੀਂ ਵਾਧੂ ਦਿੱਤਾ ਹੋਇਆ।
ਅਤੇ
ਤੁਸੀਂ ਕਹਿ ਰਹੇ ਹੋ ਅਕਤੂਬਰ ਦਾ ਪਾਣੀ ਮਿਲਿਆ ਹੋਇਆ। ਗੱਲ ਇੱਥੋਂ ਹੀ ਸਟਾਰਟ ਕਰਿਓ ਵੀ ਅਕਤੂਬਰ ਦਾ ਪਾਣੀ ਮਿਲਿਆ ਤੇ ਹੁਣ ਤੱਕ ਕੀ ਬਣੀ ਹਾਲਤ?
ਨਹੀਂ, ਜਿਹੜਾ ਕਹਿੰਦੇ ਪਾਣੀ ਦਿੱਤਾ ਅਸੀਂ, ਉਹਦੇ 'ਚ ਦੋ ਤਿੰਨ ਗੱਲਾਂ ਮੁੱਖ ਆ।
ਹੂੰ ਹੂੰ
ਇੱਕ ਤਾਂ ਇਹ ਕਹਿੰਦੇ ਆ ਕਿ ਅਸੀਂ ਪਾਣੀ ਹਰ ਖੇਤ ਤੱਕ ਪਹੁੰਚਾਉਣ ਦੀ ਗੱਲ ਆ, ਅਤੇ ਟੇਲਾਂ 'ਤੇ ਪਾਣੀ ਜਿਹੜਾ ਅੱਗੇ ਇੱਕ ਵੱਡਾ ਇਸ਼ੂ ਸੀਗਾ ਵੀ ਪਾਣੀ ਅੱਗੇ ਅੱਗੇ ਲੱਗਦਾ, ਟੇਲਾਂ ਤੱਕ ਪਾਣੀ ਪਹੁੰਚਦਾ ਨਹੀਂ।
ਹੂੰ ਹਾਂ ਹੂੰ
ਇਹ ਸਰਕਾਰ ਨੇ ਹੱਲ ਇਹਦਾ ਇਹ ਕੱਢਿਆ ਵੀ ਜਿਹੜੇ ਮੋਘੇ ਆ, ਉਹ ਜਿਹੜੇ ਮੁੱਢ 'ਚ ਮੋਘੇ ਆਉਂਦੇ ਆ, ਉਹਨਾਂ ਦੀ ਉੱਚੇ ਚੱਕ ਤੇ ਫੁੱਟ ਫੁੱਟ 2-2 ਫੁੱਟ ਜਾਂ ਭੀੜੇ ਕਰਤੇ, ਤਾਂ ਕਿ ਪਾਣੀ ਪਿੱਛੇ ਤੱਕ ਲਿਜਾਇਆ ਜਾ ਸਕੇ ਟੇਲਾਂ ਤੱਕ।
ਹੂੰ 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 ਹੂੰ
ਇੱਕ ਤਾਂ ਇਹ ਮਤਲਬ ਜਿਹੜਾ ਟੇਲਾਂ ਵਾਲੀ ਗੱਲ ਕਹਿੰਦੇ ਆ, ਉਹ ਇਹਨਾਂ ਨੇ ਇਹ ਹੱਲ ਕੱਢਿਆ ਇਹਦਾ।
ਹਾਂ
ਅਤੇ ਦੂਸਰਾ, ਜਦੋਂ ਪਾਣੀ ਅਕਤੂਬਰ ਦਾ ਆਪਾਂ ਜਿਵੇਂ ਕਰਦੇ ਹਾਂ ਵੀ ਆਇਆ ਹੀ ਨਹੀਂ ਗਾ ਇੱਥੇ ਆਮ ਕੱਸੀਆਂ ਖਾਲਿਆਂ ਦੇ ਵਿੱਚ, ਆਹ ਜਿਹੜਾ ਜਿੱਥੇ ਆਪਾਂ ਖੜ੍ਹੇ ਹਾਂ ਇਹ ਸੂਏ ਦੇ ਵਿੱਚ ਇਹ ਸੁੱਕਾ ਹੀ ਰਿਹਾ ਮੈਂ ਤਾਂ ਜਦੋਂ ਦੇਖਿਆ।
ਹੂੰ ਹੂੰ ਹੂੰ
ਆਹ ਹੁਣ ਅੱਜ 16 ਤਰੀਕ ਆ, ਇਹਨਾਂ ਨੇ 15 ਤਰੀਕ ਨੂੰ ਪਾਣੀ ਛੱਡਣਾ ਸੀ। ਆਹ ਹੁਣ ਇਹ 'ਚ ਕਿੰਨਾ ਕੁ ਪਾਣੀ ਆ ਤੁਸੀਂ ਦੇਖ ਲਓ।
ਹਾਂ ਹੂੰ
ਪਾਣੀ ਮੈਨੂੰ ਜਿਵੇਂ ਐਵੇਂ ਫੁੱਟ ਕੁ ਪਾਣੀ ਪਤਾ ਨਹੀਂ ਕਿਵੇਂ ਛੱਡਿਆ ਜਾਂ ਛੱਡਿਆ ਜਾਂ ਕੀ ਆ ਜਾਂ ਇਹ ਮੈਨੂੰ ਨਹੀਂ ਪਤਾ ਗਾ, ਪਰ ਹਾਲਤ ਸਾਰੇ ਇਹੀ ਆ ਇੱਥੇ।
ਹੂੰ ਹੂੰ
ਅਤੇ ਜੇ ਇੱਕ ਵਾਰੀ ਤੁਹਾਨੂੰ ਪਿਛਲੇ ਕੁਛ ਦਿਨਾਂ ਦੀ ਗੱਲ ਦੱਸਦੇ ਹਾਂ, ਅਸੀਂ ਇੱਥੇ ਸਾਡੇ ਇੱਥੇ ਜੇਈ ਨਹਿਰੀ ਵਿਭਾਗ ਦੇ ਉਹਨਾਂ ਨੂੰ ਫੋਨ ਕੀਤਾ ਸੀ, ਕਿਉਂਕਿ ਮੇਰੇ ਇੱਥੇ ਹੈਗੇ 5 ਕਿੱਲੇ ਜਿੱਥੇ ਮੋਟਰ ਹੈ ਨਹੀਂ ਗੀ, ਸਾਈਡ 'ਤੇ ਆ, ਅਤੇ ਉਹ ਨਹਿਰੀ ਪਾਣੀ ਨਾਲ ਹੀ ਜਾਂ ਮਤਲਬ ਇਸ ਤਰ੍ਹਾਂ ਹੀ ਪਾਲਦੇ ਆ।
ਹੂੰ ਹਾਂ ਹੂੰ
ਉਹਦੇ ਲਈ ਫੋਨ ਕੀਤਾ ਸੀ ਵੀ ਅਸੀਂ ਇਹਦੀ ਰੌਣੀ ਕਰਨੀ ਆ, ਅਸੀਂ ਇਹ 'ਚ ਅਗਲੀ ਫਸਲ ਬੀਜਣ ਲਈ ਵੀ ਕਦੋਂ ਪਾਣੀ ਛੱਡਣਾ।
ਹਾਂ
ਇਹ ਮੈਨੂੰ ਲੱਗਦਾ ਇਹ ਗੱਲ ਹੈਗੀ ਆ ਮਈ ਦੇ ਸਟਾਰਟਿੰਗ ਦੀ ਗੱਲ ਆ।
ਹੂੰ
ਉਹ ਕਹਿੰਦੇ ਜੀ ਹਜੇ ਤਾਂ ਸਾਡੀ ਇਹਦੇ ਘੜਨੇ ਆ ਖਾਲੇ, ਹਜੇ ਅਸੀਂ ਅਰੇਂਜ ਕਰਦੇ ਫਿਰਦੇ ਹਾਂ ਲੇਬਰ ਅਤੇ ਕੋਈ ਨਰੇਗਾ ਲਾਉਣੀ ਹੋਣੀ ਜਾਂ ਇਸ ਤਰ੍ਹਾਂ, ਅਤੇ ਹਾਲੇ ਨਹੀਂ ਗਾ ਮਿਲਣਾ ਪਾਣੀ।
ਅੱਛਾ ਹਾਂ ਹੂੰ ਹੂੰ
ਤਾਂ ਉਹ ਹੁਣ ਜੇ ਮਤਲਬ ਅਗਲੀ ਫਸਲ ਦੀ ਬਿਜਾਈ ਜਿਹੜੀ ਕਰਨੀ ਆ, ਰੌਣੀ ਕਰਨੀ ਆ, ਜਿਹਦੇ 'ਚ ਹੁਣ ਜਿਵੇਂ ਇਹ ਗੱਲ ਕਰਦੇ ਆ ਵੀ ਸਰਕਾਰ ਪ੍ਰਮੋਟ ਵੀ ਕਰਦੀ ਆ ਝੋਨੇ ਬਾਰੇ ਵੀ ਸਿੱਧੀ ਬਿਜਾਈ ਨਾ ਲਾਓ, ਖਾਸ ਕਰਕੇ ਸਿੱਧੀ ਬਿਜਾਈ ਤਾਂ ਰੌਣੀ ਕਰਕੇ ਹੀ ਹੋਣੀ ਆ, ਕੱਦੂ ਤਾਂ 'ਚ ਹੋਣਾ ਨਹੀਂ ਗਾ।
ਹੂੰ ਹਾਂ ਹੂੰ
ਅਤੇ ਜਾਂ ਹੋਰ ਵੀ ਹੈ, ਜਿਵੇਂ ਹੁਣ ਜਿੱਥੇ ਆਪਾਂ ਖੜ੍ਹੇ ਆ ਪਿੱਛੇ ਪੁਦੀਨਾ ਲੱਗਿਆ ਹੋਇਆ, ਮੱਕੀਆਂ ਹੈਗੀਆਂ, ਜਾਂ ਜਿਹੜੀ ਛੋਟੀ ਕਿਸਾਨੀ ਆ ਉਹਨਾਂ ਦੇ ਤਾਂ ਮਤਲਬ ਉਹਨਾਂ ਨੇ ਹਰਾ ਚਾਰਾ ਲਾਉਣਾ, ਜਿਹੜੀ 1 ਏਕੜ ਦੀ ਆ ਅੱਧੇ ਏਕੜ ਦੀ, ਏਕੜ ਦੀ, 1.5 ਏਕੜ, 2 ਏਕੜ ਦੀ ਮਾਲਕੀ ਵਾਲੇ ਆ, ਖਾਸ ਕਰਕੇ ਪਸ਼ੂਆਂ ਦਾ ਕੰਮ ਕਰਦੇ ਆ ਉਹ ਛੋਟੀ ਮਾਲਕ, ਉਹਨਾਂ ਨੇ ਲਾਉਣੇ ਵੀ ਚਾਰਾ ਲਾਉਣਾ ਹੁੰਦਾ ਉਹਨਾਂ ਨੇ।
ਹੂੰ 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 ਹਾਂ
ਚਾਰੇ ਦਾ ਤਾਂ ਕਿਉਂਕਿ ਉਹ ਨਾ ਬੋਰ ਕਰਨ ਦੀ ਕਪੈਸਿਟੀ ਜੀ ਹੈ ਨਹੀਂ ਗੀ ਮੋਟਰਾਂ ਲਾਉਣ ਦੀ 'ਚ, ਤਾਂ ਉਹਨਾਂ ਨੂੰ ਤਾਂ ਖਾਸ ਕਰਕੇ ਨਹਿਰੀ ਪਾਣੀ ਚਾਹੀਦਾ।
ਹੂੰ ਹੂੰ
ਪਰ ਨਹਿਰੀ ਪਾਣੀ ਜਦੋਂ ਮਿਲਣਾ ਹੀ ਨਹੀਂ, ਉਹ ਕੀ ਕਰਨ?
ਹੂੰ
ਉਹ ਫਿਰ ਬਹੁਤ ਕਈ ਵਾਰੀ ਤਾਂ ਇੱਦਾਂ ਵੀ ਮਤਲਬ ਸਸਤੇ ਭਾਅ 'ਤੇ ਉਹ ਕਿਸੇ ਨੂੰ ਹੋਰ ਦੇਣੀ ਪੈਂਦੀ ਹੈ ਜਿਹਦੇ ਨਾਲ ਲੱਗਦੀ ਹੁੰਦੀ ਹੈ ਜ਼ਮੀਨ, ਅਤੇ ਆਪ ਨੂੰ ਉਹਨਾਂ ਨੂੰ ਮਹਿੰਗੇ ਭਾਅ ਦੀ ਹੋਰ ਕਿਤੇ ਜਾ ਕੇ ਦੂਜੇ ਪਾਸੇ ਮੋਟਰ ਮਾਟਰ ਵਾਲੇ ਤੋਂ ਕਿਤੋਂ ਮਹਿੰਗੇ ਭਾਅ ਦੀ ਜ਼ਮੀਨ ਲੈਣੀ ਪੈਂਦੀ ਹੈ ਠੇਕੇ 'ਤੇ ਜਾਂ ਕਿਸੇ ਵੀ ਤਰ੍ਹਾਂ।
ਹਾਂ ਹੋਰ ਹੂੰ
ਕਿੱਥੇ ਉਹ ਆਪਦੇ ਲਾਉਣ ਜੇ ਉਹਨਾਂ ਦੇ ਪਾਣੀ ਹੋਣ ਤਾਂ?
ਹੂੰ
ਕਿਉਂਕਿ ਦੇਖੋ, ਇਹ ਜਿਹੜਾ ਪੰਜਾਬ ਨੇ ਬਚਣਾ ਤਾਂ ਜੇ ਸਾਨੂੰ ਨਹਿਰੀ ਪਾਣੀ ਦੇਣਗੇ 12 ਮਹੀਨੇ 30 ਦਿਨ।
ਹੂੰ
ਜਿਹੜੀ ਪਾਣੀ ਦੇ ਗਰਾਊਂਡ ਵਾਟਰ ਦੀ ਸਿਚੁਏਸ਼ਨ ਆ, ਉਹ ਜਿੱਥੇ ਆਪਾਂ ਖੜ੍ਹੇ ਆ ਮੋਗਾ ਏਰੀਆ, ਇੱਥੇ ਹੁਣ 160-70 ਫੁੱਟ 'ਤੇ ਮੋਟਰ ਹੈ ਇਸ ਟਾਈਮ।
ਹੂੰ ਹਾਂ ਹੂੰ
ਮਤਲਬ ਇੱਦੂ ਅਗਾਂਹ ਹਰ ਸਾਲ 10 ਫੁੱਟ ਦਾ ਪੀਸ ਪੈ ਜਾਂਦਾ ਜਿਹੜੀ ਡਿਲੀਵਰੀ ਦੇ ਵਿੱਚ।
ਹਾਂ, ਮੈਂ ਸੁਣਿਆ ਕਹਿੰਦੇ ਆਏ ਸਾਲ ਹਰ ਥਾਂ ਤੇ 10-15 ਫੁੱਟ ਦਾ ਇੱਕ ਪੀਸ ਪੈਂਦਾ ਹੀ ਪੈਂਦਾ ਹਨਾ।
10 ਦਾ ਪੈ ਜੇ, ਕਈ ਵਾਰੀ ਦੋ ਪੀਸ ਵੀ ਪੈ ਜਾਂਦੇ। ਜੇ ਇੱਕ ਸਾਲ ਨਹੀਂ ਪਿਆ ਤਾਂ ਅਗਲੇ ਵਾਰੀ ਦੋ ਪੈ ਜਾਂਦੇ।
ਹਾਂ
ਤੁਸੀਂ 10 ਫੁੱਟ ਮੰਨ ਕੇ ਚੱਲੋ ਵੀ ਹਰ ਸਾਲ ਵਿੱਚ ਪੀਸ ਪੈਂਦਾ ਉਹਦੇ।
ਹੂੰ
160-70 ਫੁੱਟ 'ਤੇ ਜੇ ਮੋਟਰ ਆ, ਕਿੰਨਾ ਕੁ ਹੋਰ ਅੱਗੇ ਚਲੇ ਜਾਵਾਂਗੇ ਆਪਾਂ?
ਹੂੰ ਹੂੰ
ਮੈਨੂੰ ਤਾਂ ਐਂ ਲੱਗਦਾ ਵੀ 5-7 ਸਾਲ ਦੀ ਗੱਲ ਆ ਇੱਥੇ, ਜੇ ਵੀ ਇਹ ਜਿਹੜਾ ਗਰਾਊਂਡ ਵਾਟਰ ਵਰਤੀ ਗਏ ਤਾਂ।
ਹਾਂ ਹੂੰ
ਸਰਕਾਰ ਨੂੰ ਇਹਦੇ 'ਤੇ ਬਿਲਕੁਲ ਸੁਹਿਰਦ ਹੋਣਾ ਚਾਹੀਦਾ, ਨਹਿਰੀ ਪਾਣੀ ਹਰ ਖੇਤ ਤੱਕ ਪਹੁੰਚਦੀ ਕਰਨਾ ਚਾਹੀਦਾ ਇਹਨਾਂ ਨੂੰ।
ਹੂੰ ਹਾਂ, ਇੱਥੇ ਮੇਰਾ ਨਾ ਇੱਕ, ਹਾਂ ਤੁਸੀਂ ਗੱਲ ਕਰੋ।
ਖਾਲੇ ਖਾਲੇ ਜਿੰਨੇ ਹੈਗੇ ਆ ਇੱਥੇ, ਤੁਹਾਨੂੰ ਮੈਂ ਇੱਥੇ ਦਿਖਾ ਦਿੰਦਾ ਆਲੇ ਦੁਆਲੇ, ਤਕਰੀਬਨ ਖਾਲੇ ਢਹੇ ਪਏ ਆ, ਜਾਂ ਉਹ ਕਿਸੇ ਦੇ ਵਿੱਚ ਜ਼ਿਆਦਾ ਢਹੇ ਹੋਏ ਆ ਜਾਂ ਉੱਥੇ ਲੋਕਾਂ ਨੇ ਵਿੱਚ ਵਾਹੇ ਹੋਏ ਆ।
ਹਾਂ ਹੂੰ ਹੂੰ ਹੂੰ
ਉਹ ਹੁਣ ਛਡਾਉਣੇ ਆ। ਪਿੱਛੇ ਜੇ ਗੱਲ ਵੀ ਚੱਲੀ ਆ ਪਟਵਾਰੀਆਂ ਵਾਲੀ, ਤੁਸੀਂ ਸੁਣਿਆ ਹੋਣਾ ਪਟਵਾਰੀਆਂ ਨੂੰ ਕਿ ਜੀ ਤੁਸੀਂ ਲਿਖ ਦਿਓ ਕਿ ਅਸੀਂ ਪਾਣੀ ਸਾਰੇ ਕਿਤੇ ਹਰ ਖੇਤ ਤੱਕ ਦੇਤਾ।
ਹਾਂ, ਸੁਣਿਆ ਜੀ। ਹੂੰ
ਪਰ ਹਾਲਤ ਹਰ ਖੇਤ ਤੱਕ ਦੇਣ ਵਾਲੀ ਹੈ ਨਹੀਂ। ਪਰ ਸਰਕਾਰ ਇਹ ਹੈ ਵੀ ਹਰ ਕੁਛ ਐਡਵਰਟਾਈਜ਼ਮੈਂਟ ਕਰਨਾ ਚਾਹੁੰਦੀ ਆ। ਉਹਨਾਂ ਨੂੰ ਐ ਵੀ ਜੇ ਲਿਖ ਦੇਣ ਪਟਵਾਰੀ ਸਾਨੂੰ ਤਾਂ ਅਸੀਂ ਐਡਵਰਟਾਈਜ਼ਮੈਂਟ ਕਰੀਏ ਜੀ ਅਸੀਂ ਪਹੁੰਚਦਾ ਕਰਤਾ ਪਾਣੀ।
ਮਤਲਬ ਕਾਗਜ਼ਾਂ ਦੇ ਵਿੱਚ ਕਹਿੰਦੇ ਆ ਵੀ ਪਾਣੀ ਪੂਰਾ ਕਰ ਦਿਓ, ਜਿੱਥੇ ਪਹੁੰਚਿਆ ਨਹੀਂ ਪਹੁੰਚਿਆ, ਬਸ ਕਾਗਜ਼ਾਂ 'ਚ ਪੂਰਾ ਹੋਣਾ ਚਾਹੀਦਾ।
ਕਾਗਜ਼ 'ਚ ਕਰ ਦਿਓ ਪੂਰਾ।
ਹਾਂ
ਪਰ ਉਹ ਅੜ ਗਏ ਪਟਵਾਰੀ। ਵਧੀਆ ਕੀਤਾ, ਉਹਨਾਂ ਦੀ ਯੂਨੀਅਨ ਆ, ਉਹਨਾਂ ਦੇ ਬਹੁਤ ਵਧੀਆ ਫੈਸਲਾ ਉਹਨਾਂ ਦਾ।
ਹਾਂ
ਉਹ ਕਹਿੰਦੇ ਵੀ ਜਿਹੜੀ ਚੀਜ਼ ਹੈ ਨਹੀਂ ਅਸੀਂ ਨਹੀਂ ਲਿਖ ਕੇ ਦਿੰਦੇ।
ਹਾਂ ਹੂੰ
ਜਿਹੜਾ IAS ਇਹਨਾਂ ਦਾ ਮਤਲਬ ਕ੍ਰਿਸ਼ਨ ਕੁਮਾਰ ਨਹਿਰੀ ਵਿਭਾਗ 'ਤੇ ਲਾਇਆ ਹੋਇਆ, ਉਹ ਬਿਹਾਰ ਤੋਂ ਆ।
ਹਾਂ ਹਾਂ ਹਾਂ
ਉਹਨੂੰ ਹੁਣ ਕੀ ਪਤਾ ਇੱਥੇ ਪੰਜਾਬ ਦੀ ਕਿਸਾਨੀ ਦਾ, ਕਦੋਂ ਉਹਨੂੰ ਮਤਲਬ ਗਰਾਊਂਡ ਨਾਲ ਕੋਈ ਜੁੜੇ ਹੀ ਨਹੀਂ ਹੋਏ ਉਸ ਤਰ੍ਹਾਂ, ਉਹਨੂੰ ਕੀ ਪਤਾ ਵੀ ਕਦੋਂ ਇੱਥੇ ਪਾਣੀ ਦੀ ਕਿੰਨੀ ਜ਼ਰੂਰਤ ਹੈ, ਕਿਸ ਟਾਈਮ ਦੇ ਵਿੱਚ। ਹੁਣ ਮਈ ਦੇ ਮਹੀਨੇ ਤੇ ਹੁਣ ਜਿਹੜੇ ਇਦੋਂ ਅੱਗੇ ਹੁਣ ਬੇਹੱਦ ਜ਼ਰੂਰਤ ਆ ਪਾਣੀ ਦੀ, ਨਹਿਰੀ ਪਾਣੀ ਦੀ।
ਸਰਕਾਰ ਤਾਂ ਕਹਿੰਦੀ ਹੈ ਮਈ ਮਹੀਨੇ ਕੋਈ ਜ਼ਰੂਰਤ ਨਹੀਂ ਪਾਣੀ ਦੀ, ਉਹ ਤਾਂ ਕਹਿੰਦੇ ਵੀ ਹਾਂ ਹੁਣ ਜ਼ਰੂਰਤ ਹੈਗੀ ਆ ਹਲੇ ਪਾਣੀ ਦੀ।
ਮਈ ਦੇ ਮਹੀਨੇ ਤਾਂ ਬਹੁਤ ਜ਼ਿਆਦਾ ਸਾਰੀ ਜਿਹੜੀ ਹੁਣ ਫਸਲ ਦੀ ਬਿਜਾਈ ਹੋਣੀ ਆ, ਉਹ ਮਈ ਦੇ ਮਹੀਨੇ ਹੀ ਉਹਦੀ ਰੌਣੀਆਂ ਹੋਣੀਆਂ, ਚਾਹੇ ਮੈਂਥਾ ਲੱਗਣਾ, ਚਾਹੇ ਮੱਕੀ ਲੱਗਣੀ ਆ, ਚਾਹੇ ਹਰਾ ਚਾਰਾ ਲੱਗਣਾ, ਚਾਹੇ ਝੋਨੇ ਦੀ ਸਿੱਧੀ ਬਿਜਾਈ ਹੋਣੀ ਆ, ਕੁਝ ਵੀ ਹੋਣਾ ਉਹਨੇ ਮਈ ਦੇ ਵਿੱਚ ਹੋਣਾ। ਇਹਨਾਂ ਨੂੰ ਤਾਂ ਜਿਹੜੀ ਖਾਲਿਆਂ ਦੀ ਸਫਾਈ ਆ ਜਾਂ ਦੂਸਰਾ, ਇਹ ਹੁਣ ਕਰਾਉਣ ਦੀ ਬਜਾਏ ਇਹਨਾਂ ਨੂੰ ਮਾਰਚ ਦੇ ਵਿੱਚ, ਫਰਵਰੀ ਦੇ ਵਿੱਚ ਉਦੋਂ ਕਰਾਉਣੀ ਚਾਹੀਦੀ ਆ, ਉਦੋਂ ਘੱਟ ਜ਼ਰੂਰਤ ਹੁੰਦੀ ਆ।
ਅੱਛਾ ਬਾਈ, ਮੇਰੇ ਇੱਕ ਹੋਰ ਸਵਾਲ, ਆਖਰ ਇਹ ਪੰਜਾਬ ਦੇ ਹਿੱਸੇ ਹੀ ਕਿਉਂ ਆਇਆ? ਪੰਜਾਬ ਦੇ ਵਿੱਚ ਪੰਜ ਦਰਿਆਵਾਂ ਦੀ ਧਰਤੀ ਆ, ਪੰਜਾਬ ਦੇ ਵਿੱਚ ਪਾਣੀ ਦੇ ਨਾਮ ਤੇ ਜਾਣੀ ਬਹੁਤ ਕੁਛ ਆ। ਪਾਣੀ ਦੇ ਨਾਮ ਤੇ ਵੀ ਲੋਕ ਕਹਿ ਦਿੰਦੇ ਵੀ ਪਾਣੀ ਹੀ ਆ ਯਾਰ, ਕੋਈ ਗੱਲ ਨਹੀਂ, ਵਿਕ ਨਹੀਂ ਸਕਦਾ ਪਾਣੀ, ਇਹੋ ਜਿਹੇ ਹਨਾ ਮੁਹਾਵਰੇ ਆ। ਪੰਜਾਬ ਦਾ ਪਾਣੀ ਦੇ ਨਾਲ ਨਾਲ ਬਹੁਤ ਜ਼ਿਆਦਾ ਵੱਡਾ ਰਿਸ਼ਤਾ ਹੈ ਇੱਕ ਹਨਾ, ਪਰ ਪੰਜਾਬ ਦੇ ਹਿੱਸੇ ਕਿਉਂ ਆਇਆ ਕਿ ਪੰਜਾਬ ਦੀਆਂ ਨਹਿਰਾਂ ਸੁੱਕੀਆਂ, ਪੰਜਾਬ ਦਾ ਗਰਾਊਂਡ ਵਾਟਰ ਥੱਲੇ ਜਾ ਰਿਹਾ, ਪੰਜਾਬ ਦਾ ਪਾਣੀ ਜ਼ਹਿਰੀ ਵੀ ਹੋ ਰਿਹਾ, ਮਹਿੰਗਾ ਵੀ ਹੋ ਰਿਹਾ, ਮਿਲਣਾ ਮੁਸ਼ਕਲ ਹੁੰਦਾ ਜਾਂਦਾ, ਹੁਣ ਤਾਂ ਇਹੋ ਜਿਹੇ ਹਾਲਾਤ ਆ ਰਹੇ ਆ।
ਦੇਖੋ, ਪਾਣੀ ਦੀ ਤਾਂ ਹਰ ਕਿਤੇ ਜ਼ਰੂਰਤ ਆ।
ਹਾਂ।
ਤੁਸੀਂ ਸੁਣਿਆ ਹੋਣਾ ਹੁਣ ਦਿੱਲੀ ਦਾ ਕੀ ਹਾਲ ਹੈ ਇਸ ਟਾਈਮ।
ਬਿਲਕੁਲ ਜੀ।
ਰਿਹਾਇਸ਼ੀ ਇਲਾਕਿਆਂ 'ਚ, ਜਿੱਥੇ ਵੀ ਵੱਡੇ ਸ਼ਹਿਰਾਂ ਦੇ ਵਿੱਚ ਜਿੰਨੀ ਪਾਪੂਲੇਸ਼ਨ ਵੱਧ ਰਹੀ ਆ ਤੇ ਜਿੰਨੀ ਇਹਦੀ ਮਤਲਬ ਗਰਮੀ ਦਾ ਵੱਧ ਰਿਹਾ, ਪਾਣੀ ਦੀ ਬੇਹੱਦ ਜ਼ਰੂਰਤ ਆ ਹਰ ਕਿਤੇ ਹੀ।
ਹਰ ਕਿਤੇ ਹੀ ਆ ਜੀ।
ਪੰਜਾਬ ਦੇ ਵਿੱਚ ਕਿਉਂਕਿ ਇੱਕ ਐਗਰੀਕਲਚਰ ਸਟੇਟ ਆ, ਪਾਣੀ ਇਹਦੇ ਕੋਲੇ ਆਪਦੇ ਤਿੰਨ ਦਰਿਆ ਇਹਦੇ ਹਿੱਸੇ ਆਏ ਆ, ਬਿਆਸ, ਸਤਲੁਜ ਤੇ ਰਾਵੀ। ਤਿੰਨਾਂ ਦਾ ਵੀ ਇਹਦਾ ਪਾਣੀ ਜਿਹੜਾ ਉਹ ਤੋਂ 50% ਤੋਂ ਵੱਧ ਰਾਜਸਥਾਨ ਲੈ ਜਾਂਦਾ। ਉਹ ਇੱਕ ਆਪਦੇ ਆਪ 'ਚ ਮੇਜਰ ਇਸ਼ੂ ਆ, ਉਹਨੂੰ ਵਾਰ-ਵਾਰ ਉਠਾਉਂਦੇ ਵੀ ਆ, ਉਹਦੇ ਤੇ ਗੱਲ ਵੀ ਚੱਲਦੀ ਆ ਤਕਰੀਬਨ, ਪਰ ਉਹ ਨਹੀਂ ਕਰਦੇ ਸੋਲਵ ਉਸ ਉਹ। ਅੱਛਾ, ਉਹ ਨਹਿਰ ਆ ਜਿਹੜੀ ਜਿੱਥੇ ਉਹ ਜਾਂਦਾ, ਉਹ ਰਾਜਸਥਾਨ ਫੀਡਰ, ਇੰਦਰਾ ਗਾਂਧੀ ਕਨਾਲ ਜਿਹਨੂੰ ਆਪਾਂ ਕਹਿੰਦੇ, ਉਹ ਲਗਾਤਾਰ 12 ਮਹੀਨੇ 30 ਦਿਨ ਵਗੀ ਜਾਂਦੀ ਤੇ ਉੱਥੇ ਉਹ ਐਗਰੀਕਲਚਰ 'ਚ ਵੀ ਨਹੀਂ, ਉੱਥੇ ਰਿਫਾਈਨਰੀਆਂ ਨੂੰ ਦੇਣ ਲੱਗੇ ਹੋਏ ਆ ਪਾਣੀ।
ਮੈਂ ਦੇਖਿਆ ਹੁਣ ਜਿਵੇਂ ਆਪਾਂ ਪੰਜਾਬ ਦੀਆਂ ਜਿਹੜੀਆਂ ਨਹਿਰਾਂ ਉਹ ਸੁੱਕੀਆਂ ਪਈਆਂ ਸੀ, ਰਾਜਸਥਾਨ ਜਿਹੜੀ ਨਹਿਰ ਜਾਂਦੀ ਆ ਉਹ ਫੁੱਲ ਪੂਰੀ ਨੱਕੋ ਨੱਕ ਜਾ ਰਹੀ ਸੀ।
ਬਿਲਕੁਲ, ਉਹ ਫੁੱਲ ਵਗੀ ਜਾਂਦੀ ਆ, ਜਿਹੜਾ ਹਰਿਆਣੇ ਨੂੰ ਜਾਂਦਾ ਉਹ ਵੀ ਜਾਈ ਜਾਂਦਾ। ਤੇ ਪੰਜਾਬ ਦਾ ਜਿਹੜਾ ਇਹ ਪੰਜਾਬ ਦਾ ਤਾਂ ਕੰਟਰੋਲ ਹੀ ਹੈ ਨਹੀਂ ਨਹਿਰਾਂ ਦੇ ਉੱਤੇ। ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਦੇ 'ਚ ਤਾਂ ਸਾਡਾ ਬੰਦਾ ਹੀ ਹੈ ਨਹੀਂ ਕੋਈ। ਇਹ ਸਰਕਾਰ ਕਹਿ ਦਿੰਦੇ ਆ, ਪਰ ਠੀਕ ਆ, ਇਹਨਾਂ ਦੇ ਜਿੰਨਾ ਇਹਨਾਂ ਦੇ ਹੈਗਾ ਕੰਟਰੋਲ 'ਚ, ਉਹ ਤਾਂ ਇਹ ਘੱਟੋ ਘੱਟ ਦੇਖੋ, ਸਾਡਾ ਕਲੇਮ ਵੀ ਤਾਂ ਹੀ ਬਣਨਾ ਪਾਣੀ ਤੇ ਜੇ ਇਹ ਪਾਣੀ ਖੇਤਾਂ ਨੂੰ ਲੱਗੂਗਾ, ਖੇਤ ਇਹਦੇ ਤੇ ਸਾਰੇ ਨਿਰਭਰ ਹੋਣਗੇ, ਫਿਰ ਕਿਸਾਨੀ ਵੀ ਨਾਲ ਉੱਠੂਗੀ ਤੇ ਸਾਰੀ ਗੱਲ ਹੋਊਗੀ। ਹੁਣ ਜਦੋਂ ਤੁਸੀਂ ਇੱਕ ਪਾਸੇ ਖੁੱਲ੍ਹੀ ਗੱਲ ਆ, ਕਿਸਾਨ ਵੀ ਉਵੇਂ ਆ ਵੀ ਉਹਨਾਂ ਨੂੰ ਵੀ ਸੌਖਾ ਵੀ ਚੱਲ ਮੋਟਰ ਹੈਗੀ ਆ, ਆਉਂਦੀ ਆ, ਸੁੱਚ ਨੱਪੋ ਤੇ ਪਾਣੀ ਆਉਂਦਾ। ਦੇਖੋ, ਇਹਦੇ ਤੇ ਇਹ ਫਰਜ਼ ਕਿਸਾਨਾਂ ਦਾ ਵੀ ਆ, ਵੀ ਉਹ ਨਹਿਰੀ ਪਾਣੀ ਦੀ ਵੱਧ ਤੋਂ ਵੱਧ ਜੇ ਆਪਾਂ ਇਹ ਬਚਾਉਣਾ ਵੀ ਨਹਿਰੀ ਪਾਣੀ ਨੂੰ ਅਸੀਂ ਵਰਤ ਕੇ ਜਿਹਦੇ ਜਿੰਨਾ ਵੀ ਆਉਂਦਾ ਉਹਨੂੰ ਉਹ ਲਾਵੇ ਤੇ ਉਹਦੇ ਲਈ ਕੋਸ਼ਿਸ਼ ਕਰੇ। ਜੇ ਕਿਸੇ ਦੇ ਖੇਤ ਨੂੰ ਖਾਲਾ ਆਉਂਦਾ ਤਾਂ ਕਢਾਵੇ ਆ ਉੱਥੋਂ, ਮਤਲਬ ਕਿਸੇ ਨੇ ਦੱਬਿਆ ਹੋਇਆ ਵਿੱਚ ਨਹੀਂ ਹੈਗਾ ਉੱਥੇ ਖਾਲ ਪਵਾਵੇ। ਜਿੱਥੇ ਕਿਤੇ ਹੈਗੇ ਆ ਉੱਥੇ ਵਾਰ-ਵਾਰ ਇਹਨਾਂ ਨੂੰ ਆਪਦੇ ਨਹਿਰੀ ਜਿਹੜੇ ਤੁਹਾਡੇ ਪਟਵਾਰੀ ਆ ਜਾਂ ਹੋਰ ਆ ਤੁਹਾਡੇ, ਉਹਨਾਂ ਨੂੰ ਕਹੋ ਕਿ ਸਾਡੇ ਖਾਲੇ ਬਣਾ ਕੇ ਦਿਓ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਖਾਸ ਕਰਕੇ ਇਸ 'ਤੇ ਨਹਿਰੀ ਪਾਣੀ ਦੇ ਉੱਤੇ ਬਿਲਕੁਲ ਇੱਕ ਮੁਹਿੰਮ ਚਲਾਈ ਹੈ। ਇਹਦੇ 'ਤੇ ਲੋਕਾਂ ਨੂੰ ਅਵੇਅਰ ਵੀ ਕਰਦੇ ਆ ਵੀ ਭਾਈ ਤੁਸੀਂ ਪਾਣੀ ਲਾਓ।
ਜੀ। ਅੱਛਾ, ਜਿਹੋ ਜਿਹਾ ਹੁਣ ਮਾਹੌਲ ਚੱਲ ਰਿਹਾ, ਆਉਂਦੇ 5-7 ਸਾਲਾਂ ਦੇ ਵਿੱਚ ਕਿਹੋ ਜਿਹੀ ਖਤਰਨਾਕ ਤਸਵੀਰ ਲੱਗਦੀ ਆ ਕਿ ਬਣ ਸਕਦੀ ਆ? 5-7 ਸਾਲ, 10 ਸਾਲ ਹੋਰ ਵੀ ਚਲੋ।
ਜਿਹੜੀ ਹਾਲਤ ਅੱਜ ਦਿੱਲੀ ਦੀ ਆ, ਇਹ ਸਾਡੀ ਹੋ ਜਾਣੀ ਆ। ਅਸੀਂ ਐਂ ਚੱਕ ਕੇ ਕੇਨੀਆਂ ਟੈਂਕਰਾਂ ਮਗਰ ਭੱਜਿਆ ਕਰਾਂਗੇ, ਹਾਲਤ ਇਹੀ ਬਣਨੀ ਆ। ਹੁਣ ਤਾਂ ਅਸੀਂ ਮਤਲਬ ਦੇਖੋ ਪਾਣੀ ਤਾਂ ਪੀਣ ਦੀ ਵੀ ਸਿਚੁਏਸ਼ਨ 'ਤੇ ਵੀ ਪ੍ਰੋਬਲਮ ਆ ਜਾਣੀ ਆ। ਆਪਾਂ ਤਾਂ ਜਿਹੜੀ ਨਹਿਰੀ ਪਾਣੀ ਵੀ ਇਕੱਲਾ ਖੇਤਾਂ ਨੂੰ ਥੋੜ੍ਹੀ ਲੱਗਦਾ, ਇਹ ਸ਼ਹਿਰਾਂ ਨੂੰ ਵੀ ਸਪਲਾਈ ਇੱਥੋਂ ਹੁੰਦੀ ਆ। ਹੁਣ ਜਿਹੜਾ ਆਪਾਂ ਗੱਲ ਪਿੱਛੇ ਚੱਲੀ ਸੀ ਵੀ ਨਹਿਰਾਂ ਪੱਕੀਆਂ ਕਰਨ 'ਤੇ, ਫਰੀਦਕੋਟ ਵਾਲਿਆਂ ਨੇ ਉੱਥੇ ਜਿਹੜੀ ਇਲਾਕੇ ਦੇ ਅਸੀਂ ਉੱਥੇ ਮੋਰਚਾ ਲਾਇਆ ਸੀਗਾ ਫਰੀਦਕੋਟ। ਫਰੀਦਕੋਟ ਇਹੀ ਸੀਗੀ ਸਿਚੁਏਸ਼ਨ ਕਿ ਉੱਥੇ ਜਿਹੜਾ ਪਾਣੀ ਸੀਪੇਜ ਹੋ ਕੇ ਦੋਨੋਂ ਪਾਸੇ ਨਲਕੇ ਲੱਗੇ ਹੋਏ ਆ, ਸਾਰਾ ਫਰੀਦਕੋਟ ਸ਼ਹਿਰ ਉਹਦਾ ਪਾਣੀ ਪੀਂਦਾ, ਥੱਲੜਾ ਪਾਣੀ ਤਾਂ ਪੀਣ ਯੋਗ ਹੀ ਹੈ ਨਹੀਂ। ਪੰਜਾਬ ਦੇ ਵੱਡੇ ਹਿੱਸੇ ਦੇ ਵਿੱਚ ਖਾਸ ਕਰਕੇ ਜਿਹੜੀ ਫਾਜ਼ਿਲਕਾ ਬੈਲਟ ਆ, ਇਹ ਅਬੋਹਰ ਆ, ਇਧਰ ਥੱਲੇ ਵਾਲਾ ਗਰਾਊਂਡ ਵਾਟਰ ਤਾਂ ਬਹੁਤ ਮਾੜਾ ਸਾਨੂੰ। ਤੇ ਜਿਹੜਾ ਲੁਧਿਆਣੇ ਦਾ ਆਲੇ ਦੁਆਲੇ ਜਿੰਨੀ ਉਹ ਮਤਲਬ ਲੁਧਿਆਣੇ ਦਾ ਵੇਸਟ ਵੀ ਸਾਰਾ ਉਹਦੇ 'ਚ ਪਾਈ ਜਾਂਦੇ ਆ, ਹਾਲਤ ਤਾਂ ਉੱਥੇ ਵੀ ਆਲੇ ਦੁਆਲੇ ਉਹ ਜਿੱਥੇ ਜਿੱਥੇ ਪਾਣੀ ਜਾਂਦਾ ਉੱਥੇ ਉੱਥੇ ਇਹ ਪ੍ਰੋਬਲਮ ਆਉਣੀ ਹੀ ਆਉਣੀ। ਦੇਖੋ ਗੱਲਾਂ ਇਹ ਆ ਵੀ ਇੱਕ ਤਾਂ ਸਾਨੂੰ ਨਹਿਰੀ ਪਾਣੀ ਵਰਤਣ ਦੀ ਗੱਲ, ਦੂਜਾ ਸਾਫ਼ ਆਵੇ, ਉਹਦੇ 'ਚ ਪੋਲਿਊਸ਼ਨ ਨਾ ਹੋਵੇ, ਜਿਹੜਾ ਫੈਕਟਰੀਆਂ ਦਾ ਹੋਰ ਸਾਰਾ ਜਾਂ ਸ਼ਹਿਰਾਂ ਦਾ ਵੇਸਟ ਆ ਉਹ ਨਹੀਂ ਪੈਣਾ ਚਾਹੀਦਾ ਉਹਦੇ ਵਿੱਚ। ਤੇ ਹਰ ਖੇਤ ਤੱਕ ਪਹੁੰਚ ਸਾਨੂੰ ਇਹ 'ਤੇ ਹਰ ਬੰਦੇ ਨੂੰ ਅਵੇਅਰ ਕਰਨਾ ਪਊਗਾ ਵੀ ਭਾਈ ਤੁਸੀਂ ਨਹਿਰੀ ਪਾਣੀ ਲਾਓ। ਨਹਿਰੀ ਪਾਣੀ ਨੂੰ ਇਹ ਤਾਂ ਪੀਣ ਲਈ ਪਾਣੀ ਬਹੁਤ ਵਧੀਆ ਪਾਣੀ ਹੈ, ਮਤਲਬ ਜਿਹੜਾ ਨੈਚੁਰਲ ਪਾਣੀ ਆ। ਤੇ ਆਪਾਂ ਨੂੰ ਹੁਣ ਜਿਹੜੇ ਆਪਾਂ RO ਲਾਉਂਦੇ ਆ ਹੋਰ ਆ, ਉਹ ਮਤਲਬ ਪੀਣ ਯੋਗ ਨਹੀਂ ਗਾ ਪਾਣੀ ਜਿਹੜਾ ਆਪਾਂ ਥੱਲਿਓਂ ਕੱਢ ਕੇ ਆਪਾਂ ਬਹੁਤ ਸਾਰੇ ਹਿੱਸਿਆਂ ਦਾ। ਤੇ ਹੁਣ ਆਪਾਂ ਨੂੰ ਸੌਖ ਹੋਈ ਵੀ ਆ, ਲਈ ਪੀ ਜਾਂਦੇ ਆ ਲੋਕ, ਪਰ ਸਾਨੂੰ ਨਹਿਰੀ ਪਾਣੀ 'ਤੇ ਹੀ ਆਉਣਾ ਪੈਣਾ, ਇਹ 'ਤੇ ਕਲੇਮ ਕਰਨਾ ਪੈਣਾ ਤੇ ਇਹਦੇ 'ਤੇ ਲੜਾਈ ਲੜਨੀ ਪੈਣੀ ਆ ਪੰਜਾਬ ਨੂੰ, ਫਿਰ ਸਾਨੂੰ ਇਹ ਪਾਣੀ ਮਿਲਣਾ। ਤੇ ਪਾਣੀ ਤੋਂ ਬਿਨਾਂ ਪੰਜਾਬ ਦਾ ਸਰਵਾਈਵਲ ਹੈ ਨਹੀਂ ਗਾ। ਜੇ ਪੰਜਾਬ ਪਾਣੀਆਂ ਦੀ ਲੜਾਈ ਨਹੀਂ ਲੜਦਾ ਤੇ ਪੰਜਾਬ ਦਾ ਸਰਵਾਈਵਲ ਔਖਾ ਹੈ।
ਜੀ।
ਤਾਂ ਇਹ ਸਾਰਿਆਂ ਲਈ ਸੋਚਣ ਦਾ ਸਵਾਲ ਆ, ਇਹ ਇਕੱਲੇ ਇੱਕ ਦੋ ਜਣਿਆਂ ਲਈ ਸੋਚਣ ਦਾ ਸਵਾਲ ਨਹੀਂ, ਇਹ ਕਿਸਾਨਾਂ ਲਈ ਸੋਚਣ ਦਾ ਸਵਾਲ ਨਹੀਂ, ਜਿੰਨੇ ਵੀ ਸਮਾਜ ਦੇ ਵਿੱਚ ਲੋਕ ਰਹਿੰਦੇ ਆ ਉਹਨਾਂ ਲਈ ਪਾਣੀ ਬਹੁਤ ਜ਼ਰੂਰੀ ਆ। ਕਈ ਵਾਰੀ ਅਸੀਂ ਨਹਿਰਾਂ ਦੇ ਕੋਲ ਦੀ ਲੰਘਦੇ ਆ, ਸੂਇਆਂ ਦੇ ਕੋਲ ਦੀ ਲੰਘਦੇ ਆ, ਸਾਡਾ ਧਿਆਨ ਨਹੀਂ ਜਾਂਦਾ। ਨਹਿਰਾਂ ਸੂਇਆਂ ਨੂੰ ਕੂੜਾਦਾਨ ਸਮਝਣ ਦੀ ਬਜਾਏ ਇਹਨੂੰ ਸਮਝਣਾ ਚਾਹੀਦਾ ਇਹ ਸਾਡੀ ਜ਼ਿੰਦਗੀ ਆ। ਨਹਿਰਾਂ ਸੂਇਆਂ ਨੂੰ ਬਚਾਈਏ, ਪਾਣੀ ਨੂੰ ਬਚਾਈਏ। ਪਾਣੀ ਇਕੱਲਾ ਨੀਵਾਂ ਜਾਣ ਦੀ ਲੜਾਈ ਨਹੀਂ ਅੱਜ ਪੰਜਾਬ ਦੀ, ਪਾਣੀ ਜ਼ਹਿਰੀ ਹੋ ਰਿਹਾ, ਇਹ ਵੀ ਲੜਾਈ ਨਾਲ ਬਰਾਬਰ ਵੱਡੀ ਆ ਤੇ ਪਾਣੀ ਸਾਡੇ ਤੋਂ ਖੋਹਿਆ ਜਾ ਰਿਹਾ। ਤਾਂ ਆਪਾਂ ਗੱਲਬਾਤ ਕੀਤੀ ਆ ਬਾਈ ਜਗਸੀਰ ਢੁੱਡੀਕੇ ਨਾਲ। ਤਾਂ ਜ਼ਰੂਰ ਦੱਸਣਾ ਕਿ ਪਾਣੀ ਦੀ ਲੜਾਈ ਤੇ ਤੁਸੀਂ ਕਿੰਨੇ ਕੁ ਅਵੇਅਰ ਹੋ। ਕੀ ਪਾਣੀ ਦੀ ਲੜਾਈ ਸਿਰਫ ਗਰਮੀ ਦੇ ਮਹੀਨੇ ਦੇ ਵਿੱਚ ਹੀ ਸਾਨੂੰ ਦਿਖਦੀ ਆ? ਗਰਮੀ ਦੇ ਮਹੀਨੇ ਦੇ ਵਿੱਚ ਹੀ ਸਾਨੂੰ ਪਾਣੀ ਦੀਆਂ ਵੀਡੀਓ ਦੇਖਣ ਨੂੰ ਨਜ਼ਰ ਆਉਂਦੀਆਂ ਨੇ? ਜੇਕਰ ਤੁਹਾਨੂੰ ਲੱਗਦਾ ਕਿ ਪਾਣੀ ਨੂੰ ਲੈ ਕੇ ਵੱਡੇ ਸਵਾਲ ਆ, ਤਾਂ ਜ਼ਰੂਰ ਸੜਕਾਂ ਤੇ ਆਉਣਾ ਚਾਹੀਦਾ, ਪਾਣੀ ਨੂੰ ਬਚਾਉਣਾ ਚਾਹੀਦਾ।